ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਤੁਹਾਨੂੰ ਚੁਪਹਿਰਾ ਜਪ ਸਮਾਗਮ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸੋ ਗੁਰਦੁਆਰਾ ਸ਼ਹੀਦ ਖਾਨ ਸਾਹਿਬ ਵਿਖੇ ਪਹੁੰਚੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਚੁਪਹਿਰਾ ਸਮਾਗਮ ਤੋਂ ਪਹਿਲਾਂ ਹੀ ਸੰਗਤਾਂ ਦਾ ਇੰਨਾ ਇਕੱਠ ਹੈ ਕਿ ਸੰਗਤਾਂ ਅੰਦਰ ਕਾਫੀ ਬੈਠੀਆਂ ਹੋਈਆਂ ਨੇ। ਇਸੇ ਤਰ੍ਹਾਂ ਹੀ ਬਾਹਰ ਸੜਕਾਂ ਤੇ ਬੈਠ ਕੇ ਸੰਗਤਾਂ ਬਾਣੀ ਸਰਵਣ ਕਰ ਰਹੀਆਂ ਨੇ।
ਸਾਨ ਕੋਲ ਆਉਂਦੀ।
ਵੱਡਾ ਇਕੱਠ ਜਿਹੜਾ ਹਰ ਐਤਵਾਰ ਨੂੰ ਹੁੰਦਾ ਹੈ, ਕੀ ਲੱਗਦਾ ਹੈ ਕਿ ਜਿਹੜੀ ਕਿੱਥੇ ਅਰਦਾਸ ਕੀਤੀ ਜਾਂਦੀ ਹੈ, ਉਹ ਕਬੂਲ ਹੁੰਦੀ ਹੈ?
ਸਾਰੀਆਂ ਅਰਦਾਸਾਂ ਜੇ ਸੱਚੇ ਮਨੋਂ ਕਰਦਾ ਬੰਦਾ, ਉਹ ਸਾਰੀਆਂ ਮਨਜ਼ੂਰ ਹੁੰਦੀਆਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਮੈਨੂੰ ਤਾਂ ਮੈਂ ਇੱਦਾਂ ਕਦੇ ਕਦੇ ਆਉਣਾ ਵਾ, ਕਦੇ ਨਾ ਮਹੀਨੇ ਬਾਅਦ ਆ ਗਿਆ, ਕਦੇ 15 ਦਿਨ ਆ ਗਿਆ, ਮੈਂ ਇੱਦਾਂ ਆਉਣਾ ਮਹਾਰਾਜ ਦੇ।
ਇਹ ਕਿਵੇਂ ਦੇਖਦੇ ਹੋ, ਕਿਉਂਕਿ ਦੇਖਿਆ ਗਿਆ ਕਿ ਹਰ ਵਾਰੀ ਸੰਗਤ ਦੀ ਆਮਦ ਵੱਧਦੀ ਹੀ ਜਾਂਦੀ ਹੈ। ਮੈਂ ਜਿਵੇਂ ਪਹਿਲਾਂ ਸਵਾਲ ਕੀਤਾ ਕਿ ਅਰਦਾਸ ਜਦੋਂ ਵੀ ਅਸੀਂ ਤੁਹਾਨੂੰ ਸੱਚੇ ਮਨੋਂ ਅਰਦਾਸ ਕਰਦੇ ਤਾਂ ਹਰ ਅਰਦਾਸ ਕਬੂਲ ਹੁੰਦੀ ਹੈ।
ਹਾਂਜੀ, ਹਰ ਅਰਦਾਸ ਪੂਰੀ ਹੁੰਦੀ ਹੈ ਜੇ ਮਨ ਸੱਚੇ ਮਨੋਂ ਬੰਦਾ ਕਰਦਾ।
ਬਿਲਕੁਲ।
ਹਾਂਜੀ। ਮੈਂ ਕਦੇ ਪਰਿਵਾਰ ਵੀ ਆ ਜਾਂਦਾ ਵਾ, ਕਦੇ ਮੈਂ ਇਕੱਲਾ ਹੀ ਆਉਣਾ ਜ਼ਿਆਦਾ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ ਸੰਗਤ ਨੂੰ? ਦੇਖੋ, ਇੰਨਾ ਵੱਡਾ ਸੰਗਤ ਦਾ ਇਕੱਠ ਹੈ।
ਮੈਂ ਸਾਰਿਆਂ ਨੂੰ ਇਹ ਕਹਿਣਾ ਵਾ, ਤਨੋਂ ਮਨੋਂ ਇੱਥੇ ਮਹਾਰਾਜ ਦੇ ਆਇਆ ਕਰੋ ਤੇ ਸੱਚੇ ਮਨੋਂ ਅਰਦਾਸ ਕਰਿਆ ਕਰੋ, ਸਾਰੇ ਮਹਾਰਾਜ ਸੁਣਦਾ, ਅਰਦਾਸ ਸੁਣਦਾ ਵਾ।
ਬਿਲਕੁਲ।
ਦਾਸ ਵਿੱਕੀ ਬੱਬਰਾ, ਆਸਰਾ ਵੈਲਫੇਅਰ ਫਾਊਂਡੇਸ਼ਨ ਰਜਿਸਟਰ ਸ਼੍ਰੀ ਅੰਮ੍ਰਿਤਸਰ ਤੋਂ।
ਕਿਵੇਂ ਦੇਖਦੇ ਹੋ ਕਿ ਸੰਗਤ ਦੀ ਆਮਦ ਦਿਨੋਂ ਦਿਨ ਵੱਧਦੀ ਜਾ ਰਹੀ ਹੈ? ਅਰਦਾਸ ਬਾਰੇ ਕਹਿਣਾ, ਕਿਉਂਕਿ ਜਦੋਂ ਵੀ ਕੋਈ ਸੱਚੇ ਮਨੋਂ ਅਰਦਾਸ ਕਰਦਾ ਹੈ ਤਾਂ ਉਹ ਕਬੂਲ ਹੁੰਦੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹ ਇੱਕ ਅਨੋਖੇ ਸ਼ਹੀਦ ਨੇ ਤੇ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ ਤੇ ਸੰਗਤਾਂ ਇੱਥੋਂ ਝੋਲੀਆਂ ਭਰ ਭਰ ਕੇ ਲੈ ਕੇ ਜਾਂਦੀਆਂ ਨੇ ਕਿ ਇੱਥੇ ਇਹੋ ਜਿਹੀ ਸ਼ਰਧਾ ਵਾ ਲੋਕਾਂ ਦੇ ਵਿੱਚ ਕਿ ਅੱਜ ਤੱਕ ਇੱਥੇ ਕੋਈ ਖਾਲੀ ਹੱਥ ਨਹੀਂ ਜੇ ਮੁੜਿਆ। ਜਿਹੜੀ ਸੱਚੇ ਮਨੋਂ ਇੱਥੇ ਬਾਬਾ ਦੀਪ ਸਿੰਘ ਦੇ ਘਰੇ ਆ ਕੇ ਅਰਦਾਸ ਕਰਦਾ, ਕੋਈ ਵੀ ਗੁਰਸਿੱਖ ਜਾਂ ਕਿਸੇ ਵੀ ਜਾਤ ਪਾਤ ਦਾ ਵਿਅਕਤੀ ਵਿਸ਼ੇਸ਼, ਤੇ ਬਾਬਾ ਦੀਪ ਸਿੰਘ ਉਹਦੀਆਂ ਝੋਲੀਆਂ ਭਰਦੇ ਨੇ।
ਬਿਲਕੁਲ। ਕਿ ਤੁਸੀਂ ਹਰ ਵਾਰੀ ਕੈਂਪ ਲਗਾਉਂਦੇ ਹੋ, ਸੰਗਤ ਦੀ ਪੈਰ ਰੱਖਣ ਨੂੰ ਜਿਹੜੀ ਕਿ ਜਗ੍ਹਾ ਨਹੀਂ ਹੁੰਦੀ, ਕੀ ਲੱਗ ਅੱਜ ਤਾਂ ਮੈਂ ਵੇਖਿਆ ਕਿ ਵਿਦੇਸ਼ੀ ਵੀ, ਗੋਰੇ ਵੀ ਪਹੁੰਚੇ ਹੋਏ ਨੇ ਇੱਥੇ।
ਦੇਖੋ, ਇੱਥੇ ਤੁਸੀਂ ਹੁਣ 12 ਵਜੇ ਚੁਪਹਿਰਾ ਸਾਹਿਬ ਸਟਾਰਟ ਹੋ ਜਾਣਾ ਤੇ 12 ਵਜੇ ਤੁਸੀਂ ਦੇਖੋਗੇ ਕਿ ਇੱਥੇ ਸੜਕਾਂ ਤੱਕ ਇਹੋ ਜਿਹੀਆਂ ਆਵਾਜਾਈ ਸਾਰੀ ਠੱਪ ਹੋ ਜਾਣੀ ਹੈ ਤੇ ਸੜਕਾਂ ਤੇ ਵੀ ਬਹਿ ਕੇ ਲੋਕੀ ਇੱਥੇ ਜਿਹੜੇ ਚੁਪਹਿਰਾ ਸਾਹਿਬ ਕੱਟਦੇ ਨੇ ਤੇ ਵਾਹਿਗੁਰੂ ਦੇ ਕਰਵਾ ਕੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ।
ਕਈ ਵੇਖਿਆ ਕਿ ਨੌਜਵਾਨ ਆਉਂਦੇ ਜ਼ਰੂਰ ਨੇ, ਪਰ ਸ਼ਰਾਰਤਾਂ ਕਰਦੇ ਹੋਏ ਵੇਖੇ ਜਾਂਦੇ ਨੇ, ਖਾਸ ਕਰਕੇ ਬਾਹਰ ਤੁਰੀ ਫਿਰੀ ਜਾਂਦੇ ਨੇ, ਜਦੋਂ ਕਿ ਚੁਪਹਿਰਾ ਜਪ ਸਮਾਗਮ ਹੁੰਦਾ ਹੈ, ਆਰਾਮ ਨਾਲ ਬਹਿ ਕੇ ਬਾਣੀ ਪੜ੍ਹਨ ਦਾ ਜਾਂ ਸੇਵਾ ਕਰਨ ਦਾ।
ਦੇਖੋ, ਹਰ ਤਬਕੇ ਦੇ ਵਿੱਚ ਇਹੋ ਜਿਹੇ ਕਈ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਸੋ ਸਾਡੀ ਸੁਸਾਇਟੀ ਵੱਲੋਂ ਵੀ ਉਹਨਾਂ ਨੂੰ ਜਿਹੜੀ ਨੱਥ ਪਾਈ ਜਾਂਦੀ ਹੈ। ਵੈਸੇ ਤਕਰੀਬਨ ਤਕਰੀਬਨ ਲੋਕਾਂ ਦੀ ਇੰਨੀ ਕੁ ਸ਼ਰਧਾ ਵਾ ਕਿ ਲੋਕੀ ਜਿੱਥੇ ਇੱਥੇ ਖਾਸ ਕਰਕੇ ਪਿਛਲੀ ਵਾਰੀ ਇੱਕ ਦੇਖਣ ਤੇ ਗੱਲ ਆਈ ਕਿ ਇੱਕ ਪ੍ਰਵਾਸੀ ਸੀਗਾ ਜਿਹਨੇ ਕਿ ਸ਼ਰਾਬ ਪੀਤੀ ਸੀਗੀ, ਨਿਹੰਗ ਸਿੰਘਾਂ ਵੱਲੋਂ ਉਹਨੂੰ ਮਾਰ ਕੁਟਾਈ ਨਹੀਂ ਕੀਤੀ ਗਈ, ਉਹਨੂੰ ਪਿਆਰ ਨਾਲ ਸਮਝਾ ਕੇ ਇੱਥੋਂ ਬਾਹਰ ਕੱਢਿਆ ਗਿਆ। ਸਾਡੀ ਸੰਸਥਾ ਵੱਲੋਂ ਵੀ ਸਾਡੇ ਜਿਹੜੀ ਟੀਮ ਮੈਂਬਰ ਨੇ, ਇਹੋ ਜਿਹੇ ਕੋਈ ਸ਼ਰਾਰਤੀ ਅਨਸਰ ਅਸੀਂ ਕਰਦਾ ਕੋਈ ਦੇਖ ਲੈਂਦੇ ਆ ਤੇ ਅਸੀਂ ਉਹਨੂੰ ਡੱਕਦੇ ਹਾਂ ਜੀ।
ਬਿਲਕੁਲ। ਸੋ ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਵੇਖਣ ਨੂੰ ਮਿਲਦਾ ਹੈ। ਸੋ ਵਿਸ਼ਵਾਸ ਜਦ ਅਰਦਾਸ ਜਦੋਂ ਇੱਥੇ ਆ ਕੇ ਕੀਤੀ ਜਾਂਦੀ ਤਾਂ ਹਰ ਇੱਕ ਕਬੂਲ ਹੁੰਦੀ ਹੈ। ਅਸੀਂ ਹਰ ਐਤਵਾਰ ਨੂੰ ਤੁਹਾਨੂੰ ਚੁਪਹਿਰਾ ਜਪ ਸਮਾਗਮ ਦੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।